ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡਿੱਗੀ ਕਾਰ, ਕਾਰ 'ਚ ਸਵਾਰ 11 ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੱਢਿਆ ਬਾਹਰ। ਬਠਿੰਡਾ ਬਹਿਮਨ ਪੁਲਿਸ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ, ਜਿਸ ਵਿੱਚ 5 ਬੱਚਿਆਂ ਸਮੇਤ 11 ਲੋਕ ਸਵਾਰ ਸਨ, ਜਿਸ ਦੀ ਜਾਣਕਾਰੀ ਮਿਲਦੇ ਅਫੜਾ ਤਫੜੀ ਦਾ ਮਾਹੌਲ ਬਣ ਗਿਆ ਤੇ ਦੇਖਦੇ ਹੀ ਦੇਖਦੇ ਲੋਕਾਂ ਵੱਲੋਂ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਅਤੇ ਮੌਕੇ ਤੇ ਰਾਹਗੀਰਾਂ ਦੀ ਮਦਦ ਨਾਲ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੂਜੇ ਪਾਸੇ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਵਿੱਚ ਤੈਨਾਤ ਡਾਕਟਰ ਹਰਸ਼ਿਤ ਗੋਇਲ ਨੇ ਕਿਹਾ ਕਿ ਸਾਡੇ ਕੋਲ ਕੁੱਲ 11 ਲੋਕ ਆਏ ਹਨ, 5 ਬੱਚੇ ਹਨ ਤੇ 3 ਜੈਂਟਸ ਅਤੇ 3 ਮਹਿਲਾਵਾਂ ਹਨ। ਫਿਲਹਾਲ ਸਾਰਿਆਂ ਨੂੰ ਸਾਡੇ ਵੱਲੋਂ ਚੈੱਕ ਕੀਤਾ ਜਾ ਰਿਹਾ ਹੈ। ਰਾਹਗੀਰ ਤੇ ਡਾਕਟਰਾਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ 'ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਵੀ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਤੇ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਨੀਰਜ ਸਿੰਗਲਾ ਨਾਮ ਹੈ ਜੀ।
ਸੁਨੀਲ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਇੱਕ ਕਾਰ ਡਿੱਗ ਪਈ ਆ, ਹੋਂਡਾ ਅਮੇਜ਼ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਤੋਂ ਬਾਅਦ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜ੍ਹਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਛ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਹੋਰ ਜੈਂਟਸ?
5 ਜਵਾਕ ਸੀਗੇ ਤੇ 6 ਬੰਦੇ ਸੀ, ਵਿੱਚ ਵੀ ਲੇਡੀ ਸੀ।
ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡਿੱਗੀ ਕਾਰ, ਕਾਰ 'ਚ ਸਵਾਰ 11 ਲੋਕਾਂ ਨੂੰ ਗੱਡੀ ਦੇ ਸ਼ੀਸ਼ੇ ਤੋੜ ਕੱਢਿਆ ਬਾਹਰ। ਬਠਿੰਡਾ ਬਹਿਮਨ ਪੁਲਿਸ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ, ਜਿਸ ਵਿੱਚ 5 ਬੱਚਿਆਂ ਸਮੇਤ 11 ਲੋਕ ਸਵਾਰ ਸਨ, ਜਿਸ ਦੀ ਜਾਣਕਾਰੀ ਮਿਲਦੇ ਅਫੜਾ ਤਫੜੀ ਦਾ ਮਾਹੌਲ ਬਣ ਗਿਆ ਤੇ ਦੇਖਦੇ ਹੀ ਦੇਖਦੇ ਲੋਕਾਂ ਵੱਲੋਂ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਅਤੇ ਮੌਕੇ ਤੇ ਰਾਹਗੀਰਾਂ ਦੀ ਮਦਦ ਨਾਲ ਸਾਰਿਆਂ ਨੂੰ ਬਾਹਰ ਕੱਢਿਆ ਗਿਆ। ਦੂਜੇ ਪਾਸੇ ਡਾਕਟਰਾਂ ਵੱਲੋਂ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਵਿੱਚ ਤੈਨਾਤ ਡਾਕਟਰ ਹਰਸ਼ਿਤ ਗੋਇਲ ਨੇ ਕਿਹਾ ਕਿ ਸਾਡੇ ਕੋਲ ਕੁੱਲ 11 ਲੋਕ ਆਏ ਹਨ, 5 ਬੱਚੇ ਹਨ ਤੇ 3 ਜੈਂਟਸ ਅਤੇ 3 ਮਹਿਲਾਵਾਂ ਹਨ। ਫਿਲਹਾਲ ਸਾਰਿਆਂ ਨੂੰ ਸਾਡੇ ਵੱਲੋਂ ਚੈੱਕ ਕੀਤਾ ਜਾ ਰਿਹਾ ਹੈ। ਰਾਹਗੀਰ ਤੇ ਡਾਕਟਰਾਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ।
ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ, ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਅਸੀਂ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਈ। ਉਹਨਾਂ ਨੇ ਵੀ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ ਵਿੱਚ?
ਇਹ 8 ਜਾਣੇ ਸੀ ਬਾਈ ਜੀ ਟੋਟਲ ਇਹ। ਹਾਂਜੀ।
ਸਾਰੇ ਕੱਢ ਲਏ ਹੁਣ ਤੁਸੀਂ?
ਸਾਰੇ ਕੱਢ ਲਏ ਬਾਈ ਜੀ।
ਨੀਰਜ ਸਿੰਘ ਦਾ ਨਾਮ ਹੈ ਜੀ।
ਸੁਨੀਲ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਹੋਂਡਾ ਮੇ ਸੀਗੀ ਤੇ ਜਿਹਦੇ ਵਿੱਚ 6 ਬੰਦੇ ਸੀਗੇ ਤੇ 5 ਜਵਾਕ ਸੀ ਦੱਸੇ ਜਾ ਰਹੇ ਆ। ਤੇ ਪੁਲਿਸ ਦੀ ਸਹਾਇਤਾ ਨਾਲ ਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ ਤੋਂ ਬਾਅਦ?
ਸਾਰੇ ਕੱਢ ਕੇ ਲਿਆਂਦੇ ਜੀ।
ਕੀ ਹਾਲਾਤ ਕੀ ਨੇ?
ਹਾਲਾਤ ਠੀਕ ਨੇ, ਇੱਕ ਜਵਾਕ ਥੋੜ੍ਹਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਛ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਹੋਰ ਜੈਂਟਸ?
ਪੰਜ ਜਵਾਕ ਸੀਗੇ ਤੇ 6 ਬੰਦੇ ਸੀ, ਵਿੱਚ ਵੀ ਲੇਡੀ ਸੀ।